ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅੱਜ ਦਿਨ ਹੈਗਾ ਜੀ ਐਤਵਾਰ ਦਾ, ਸਵੇਰ ਦਾ ਟਾਈਮ ਆ, ਸ਼ਾਇਦ ਅੱਠ ਕੁ ਵੱਜ ਗਏ, ਅੱਠ ਤੋਂ ਉੱਤੇ ਹੋ ਗਿਆ ਉਹ ਟਾਈਮ। ਤੇ ਆਪਾਂ ਪਹਿਲਾਂ ਕੱਪੜੇ ਵਗੈਰਾ ਧੋ ਕੇ ਹਟੇ ਸੀਗੇ ਤੇ ਮੰਮੀ ਨੇ ਇੱਧਰ ਕਾੜਾ ਧਰਤਾ ਸੀ। ਤੇ ਉਹਨਾਂ ਵੀ ਕਿਸੇ ਭੈਣ ਦਾ ਕਮੈਂਟ ਆਇਆ ਸੀਗਾ, ਤੁਸੀਂ ਕਾੜੇ 'ਚ ਕੀ ਕੁਛ ਪਾਉਂਦੇ ਹੋ? ਆਪਾਂ ਵੀਰੇ ਸਿਰਫ ਗੁੜ ਦਾ ਤੇ ਖੰਡ ਦਾ ਕਾੜਾ ਧਰਦੇ ਹਾਂ। ਪਹਿਲਾਂ ਤਾਂ ਹੁੰਦਾ ਸੀਗਾ ਹਨਾ ਇਕੱਲਾ ਗੁੜ ਦਾ ਹੀ ਧਰ ਦਿੰਦੇ ਜਾਂ ਰਾਬ ਖੰਡ ਵੀ ਸੀਗੀ, ਤੇ ਹੁਣ ਆਪਣੀ ਦੂਸਰੀ ਖੰਡ ਹੀ ਆ ਚਿੱਟੀ, ਆਪਣੀ ਚਾਹ ਵਾਲੀ ਖੰਡ, ਤੇ ਉਹ ਪਾ ਦਿੰਦੇ ਅੱਧਾ ਗੁੜ ਅੱਧੀ ਖੰਡ। ਤੁਹਾਨੂੰ ਵੀ ਦਿਖਾ ਦਿੰਦੇ ਆਪਾਂ ਵੀ ਹੋਰ ਆਪਾਂ ਕੁਛ ਨਹੀਂ ਪਾਇਆ ਇਹ 'ਚ, ਕਿਉਂਕਿ ਮੈਨੂੰ ਨਹੀਂ ਲੱਗਦਾ ਜੇ ਕੁਛ ਹੋਰ ਪਾਇਆ ਹਨਾ ਉਹ ਮੱਝ ਪੀਊਗੀ। ਤੇ ਕਾੜਾ ਵਧੀਆ ਪੀ ਲੈਂਦੀ ਆ। ਤੇ ਹੁਣ ਦੋਨੇ ਮੱਝਾਂ ਕਾਹਲ ਕਰੀ ਜਾਂਦੀਆਂ ਕਾੜੇ ਦੀ। ਤੇ ਨਾਲੇ ਆਪਾਂ ਰਿੰਨਦੇ ਹਾਂ ਲੇਟੀ। ਤੇ ਆਪਾਂ ਪਹਿਲਾਂ ਵੀਡੀਓ ਪਾਈ ਸੀ ਨਾ, ਦੱਸਿਆ ਸੀਗਾ ਵੀ ਆਪਣੀ ਮੱਝ ਦਾ ਕੱਟਾ ਪੂਰਾ ਹੋ ਗਿਆ। ਤੇ ਮੱਝ ਬਈ ਨਹੀਂ ਟਿਕੀ ਆਪਣੀ, ਸ਼ਾਮ ਨੂੰ ਇਹ ਟੀਕਾ ਲਵਾਉਂਦੀ ਆ, ਸਵੇਰੇ ਊਂ ਮਿਲ ਪੈਂਦੀ ਆ। ਅੱਜ ਤਾਂ ਮੈਂ ਸਵੇਰੇ ਦੋ ਵਜੇ ਉੱਠ ਕੇ ਚੋਈ, ਮੈਂ ਕਿਹਾ ਕੀ ਪਤਾ ਚਲੋ ਸ਼ਾਮ ਨੂੰ ਮਿਲ ਪਏ। ਫਿਰ ਦੇਖੋ ਵੀਰੇ, ਕਿਉਂਕਿ ਰਿੰਗੀ ਬਹੁਤ ਜਾਂਦੀ ਸੀ ਸਾਰੀ ਰਾਤ ਹੀ। ਤੇ ਫਿਰ ਦੋ ਕੁ ਵਜੇ ਜਦੋਂ ਜਾਗ ਆਈ ਮੈਂ ਉਦੋਂ ਚੋ ਲਈ। ਤੇ ਬਾਕੀ ਦੇਖੋ ਵੀਰੇ ਟਿਕਦੀ ਹੈ ਕਿ ਨਹੀਂ। ਤੇ ਇੱਕ ਦੀਪ ਗਿੱਲ ਨਾਂ ਦੀ I D ਤੋਂ ਵੀ ਹਨਾ ਕਮੈਂਟ ਆਇਆ ਸੀ, ਉਹ ਵੀ ਵਿਚਾਰੇ ਕਹਿੰਦੇ ਸੀਗੇ ਵੀ ਸਾਡੀ ਪਹਿਲਣ ਝੋਟੀ ਸੂਈ ਆ ਤੇ ਵੀ ਉਹ ਮਿਲਦੀ ਨੀ ਗੀ ਐਂ, ਕਟਰੂ ਨਹੀਂ ਝੱਲਦੀ। ਤੇ ਵੀਰੇ ਪਹਿਲਣਾਂ ਦਾ ਨਹੀਂ ਇੰਨਾ ਔਖਾ ਹੁੰਦਾ, ਪਹਿਲਣਾਂ ਟਿਕ ਜਾਂਦੀਆਂ। ਸਾਡੀ ਵੀ ਆ ਥੋੜ੍ਹਾ ਟਾਈਮ ਇਹਨੇ ਵੀ ਮਹੀਨਾ ਡੇਢ ਮਹੀਨਾ ਇਹਨੇ ਟੀਕਾ ਲਵਾਇਆ, ਫਿਰ ਇਹ ਟੀਕੇ ਤੋਂ ਬਿਨਾਂ ਮਿਲਣ ਲੱਗ ਗਈ ਹਨਾ, ਵੀ ਟੀਕੇ ਤੋਂ ਬਿਨਾਂ ਮਿਲਦੀ ਆ ਇਹ। ਤੇ ਪਹਿਲਣ ਦਾ ਕੋਈ ਡਰ ਨਹੀਂ ਵੀਰੇ, ਹੌਲੀ ਹੌਲੀ ਲੱਗ ਜੂਗੀ। ਤੇ ਇੱਕ ਵੀਰੇ ਇਹ ਜ਼ਰੂਰ ਦੱਸਿਓ, ਤੁਹਾਡੇ ਪਸ਼ੂ ਦਿਨੇ ਅੰਦਰ ਹੁੰਦੇ ਆ ਕਿ ਬਾਹਰ? ਤੇ ਜੇ ਕਈ ਵਾਰੀ ਹੈ ਨਾ ਵੀ ਦਿਨੇ ਬਾਹਰ ਬੰਨ੍ਹ ਦਈਏ ਤਾਂ ਹੌਂਕਦੀਆਂ ਬਹੁਤ ਆ, ਗਾਂ ਤਾਂ ਬਹੁਤ ਹੀ ਜ਼ਿਆਦਾ, ਫਿਰ ਇਹ ਤੋਂ ਮੈਨੂੰ ਡਰ ਲੱਗਦਾ, ਤਾਂ ਕਰਕੇ ਆਪਾਂ ਅੰਦਰ ਹੀ ਬੰਨ੍ਹ ਦਿੰਦੇ ਹਾਂ ਦਿਨੇ। ਐਂ ਹੋ ਜਾਂਦਾ। ਉਹ ਮੇਰੇ ਪੇਕੇ ਕਹਿੰਦੇ ਸੀ ਉਹਨਾਂ ਨੇ ਬੰਨੀਆਂ ਤੇ ਕਹਿੰਦੇ ਸਾਡੇ ਤਾਂ ਦੁੱਧ ਹੀ ਸੁਕਾ ਗਈਆਂ, ਦਿਨੇ ਉਹਨਾਂ ਨੇ ਬਾਹਰ ਬੰਨ੍ਹਤੀਆਂ ਸੀ, ਤੇ ਆਪਾਂ ਹਜੇ ਅੰਦਰ ਹੀ ਬੰਨ੍ਹਦੇ ਹਾਂ ਇਹਨਾਂ ਨੂੰ। ਤੇ ਚਲੋ ਤੁਹਾਨੂੰ ਦਿਖਾਉਣੇ ਵੀਰੇ ਕਾੜਾ। ਲਓ ਬਈ ਯਾਰ ਇਹ ਕਾੜੇ ਇਹਨਾਂ ਦੇ, ਬਸ ਇਹਦੀ ਕਾੜਿਆਂ ਕੰਨੀ ਨਿਗਾਹ ਸੀ, ਕਹਿੰਦੀ ਛੇਤੀ ਧਰ ਦੇ ਮੈਨੂੰ। ਹਾਂ, ਕੀ ਪੀਣਾ?
ਤੇ ਇੱਕ ਸੱਜਰ ਮੱਝ ਦਾ ਤੇ ਇੱਕ ਇਹਦਾ। ਇਹਨੂੰ ਆਪਾਂ ਪਹਿਲਾਂ ਵੀ ਲੇਟੀ 'ਚ ਪਾ ਦਿੰਦੇ ਹੁੰਦੇ ਸੀ ਗੁੜ ਰਿੰਨ ਕੇ। ਤੇ ਲੇਟੀ ਦਾ ਪਾਣੀ ਗਰਮ ਧਰਿਆ ਪਿਆ, ਪਹਿਲਾਂ ਇਹ 'ਚ ਕਾੜਾ ਵਾਲਿਆ, ਹੁਣ ਲੇਟੀ ਰਿੰਨਦੇ ਆ, ਫਿਰ ਆ ਦੁੱਧ ਧਰਨਾ ਬਈ। ਤੇ ਇੱਕ ਆਹ ਬਹੁਤ ਤੰਗ ਕਰਦੀਆਂ ਝੋਟੀਆਂ ਸਾਡੀਆਂ, ਦੇਖੀ ਮੈਟ ਦਾ ਬੁਰਾ ਹਾਲ, ਕੋਈ ਮੈਟ ਨਹੀਂ ਛੱਡਦੀ ਇਹ ਰਾਣੋ ਸਾਡੀ। ਦੇਖੋ ਜਿੰਨੇ ਮੈਟ ਲਿਆਂਦੇ ਨਵੇਂ ਇਹਦੇ ਥੱਲੇ ਹੀ ਵਿਛਾਉਣੇ ਆ ਤੇ ਇਹ ਆਹ ਹਾਲ ਕਰ ਦਿੰਦੀ ਆ। ਬਹੁਤ ਤੰਗ ਆ ਸੀ ਇਹਦੇ ਕੰਨੋਂ। ਤੇ ਲਾਡੋ ਇਹ ਕਹੀ ਜਾਂਦੀ ਮੈਨੂੰ ਲੱਸੀ ਪਾਓ, ਇਹਨੂੰ ਲੱਸੀ ਪਾ ਦਿੰਦੇ ਹੁੰਦੇ। ਹਾਂ ਕੀ ਲਿਆਵਾਂ? ਕੀ ਚੀਜੀ? ਲੈ ਲੈ ਚੀਜੀ, ਲੈ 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 ਲਿਆਉਣੀ ਆ। ਤੇ ਬਰਕਤ ਨੂੰ ਅੱਜ ਲੱਗੀ ਪਈ ਸੀ ਮੋਕ ਵਿਚਾਰੀ ਨੂੰ, ਇੱਥੇ ਬੰਨੀ ਹੋਈ ਸੀਗੀ, ਮਾਰ ਮਾਰ ਮੋਕ ਖੋਲਣੀ ਲਵੇੜਤੀ ਸਾਰੀ। ਹੁਣ ਇਹਦੇ ਟੀਕੇ ਲਵਾ ਕੇ ਹਟੇ ਆ। ਬਰਕਤ, ਬਰਕਤ ਓਏ ਆ ਜਾ, ਆ ਜਾ, ਖੜਾ ਹੋ ਜਾ, ਖੜਾ ਹੋ ਜਾ ਬਰਕਤ, ਬਰਕਤ, ਬਰਕਤ। ਜੀਭਾਂ ਮਾਰ ਮਾਰ ਦਿਖਾਉਂਦੀ ਆ। ਬਰਕਤ ਵਾਲੀ ਸਿਆਣੀ ਆ ਹਨਾ ਬਰਕਤ। ਤੇ ਚਲੋ ਬਈ ਆਪਾਂ ਤੁਹਾਨੂੰ ਦੱਸਣਾ ਸੀ ਕਾੜੇ ਦਾ। ਇਹ ਪਹਿਲਾਂ ਕੱਪੜੇ ਧੋ ਕੇ ਸੁੱਕਣੇ ਪਾ ਕੇ ਆਏ ਆ ਤੇ ਹੁਣ ਬਸ ਇਹਨਾਂ ਨੂੰ ਨਮਾਉਣੇ ਆ ਤੇ ਪਹਿਲਾਂ ਕੱਖਰ ਲਾਉਣੀ ਆ। ਤੇ ਮੇਨ ਗੱਲ ਬਸ ਕਾੜੇ ਦੀ ਸੀ, ਉਹ ਪੁੱਛਦੇ ਸੀਗੇ ਵੀ ਕਾੜੇ 'ਚ ਕੀ ਕੁਛ ਪਾਇਆ।
ਵਾਈਫਾਈ ਵਾਈਫਾਈ ਨਹੀਂ ਚੱਲਦੀ।
ਤੇ ਕਾੜੇ ਜਮਾ ਸਿੰਪਲ ਆ ਬਾਈ।
ਸੋਚ ਨਹੀਂ।
ਤੇ ਲੇਟੀ ਦਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਲੇਟੀ 'ਚ ਆਪਾਂ ਆਪਾਂ ਆਏ ਆ ਬਾਹਲੇ ਨੂੰ ਦਲੀਆ ਕਹਿੰਦੇ ਆ। ਇਹ ਕਣਕ ਦੀ ਲੇਟੀ ਤੇ ਆਹ ਵੀਰੇ ਛੋਲਿਆਂ ਦਾ ਛਿਲਕਾ ਤੇ ਇੱਧਰ ਇਹ ਬੜੇਵਿਆਂ ਦੀ ਖਲ, ਇਹ ਬੜੇਵਿਆਂ ਦੀ ਖਲ, ਇਹਦੇ ਨਾਲ ਫੈਟ ਵਧੀਆ ਆਉਂਦੀ ਹੈ ਵੀਰੇ। ਇੱਕ ਵੀਰ ਨੇ ਨਾ ਵੀ ਕਮੈਂਟ ਕਰਕੇ ਪੁੱਛਿਆ ਸੀਗਾ ਵੀ ਤੁਸੀਂ ਕੀ ਰੇਟ ਦੁੱਧ ਪਾਉਂਦੇ ਹੋ ਘਰਾਂ 'ਚ। ਵੀਰੇ ਸਾਡਾ ਸੱਤਰ ਰੁਪਏ ਪੈਂਦਾ ਦੁੱਧ ਤੇ ਫੈਟ ਵੀ ਵੈਸੇ ਸਾਡੀ ਡੇਅਰੀ 'ਤੇ ਵੀ ਬਹੁਤ ਸੋਹਣੀ ਆਉਂਦੀ ਆ, ਬਹੱਤਰ ਰੁਪਈਏ, ਤਿਹੱਤਰ ਰੁਪਈਏ, ਅੱਸੀ ਤੱਕ ਵੀ ਲੱਗ ਜਾਂਦਾ।
ਤੇ ਮਤਲਬ ਕਿ ਅਸੀਂ ਆ ਵੀ ਬਾਰਾਂ ਮਹੀਨੇ ਤੀਹ ਦਿਨ ਵੜੇਵਿਆਂ ਦੀ ਖਲ ਪਾਉਂਦੇ ਹੀ ਰਹਿੰਦੇ ਹਾਂ। ਤੇ ਛੋਲਿਆਂ ਦਾ ਛਿਲਕਾ ਛਿਲਕਾ ਤਾਂ ਚਲੋ ਹੈ ਨਾ ਵੀ ਇਹ 'ਚ ਵੀ ਕਰਾਰਾਪਣ ਆ ਜਾਂਦਾ, ਪਸ਼ੂ ਵਧੀਆ ਖਾਂਦਾ ਉਹ ਤਾਂ ਕਰਕੇ, ਤੇ ਫੈਟ ਵੱਧਦੀ ਹੈ ਵੜੇਵਿਆਂ ਦੀ ਖਲ ਨਾਲ ਬਈ। ਤੇ ਇੱਕ ਵੀਰ ਬਣ ਕੇ ਨਾ ਹਰੇਕ ਨੂੰ ਹੌਸਲਾ ਦਿਆ ਕਰੋ, ਇਹ ਨਾ ਕਿਹਾ ਕਰੋ ਵੀ ਇਹਨਾਂ 'ਚ ਕੁਛ ਬਚਦਾ ਬਚਾਉਂਦਾ ਨਹੀਂ। ਬਚਦਾ ਬਚਾਉਂਦਾ ਵੀਰੇ ਬਹੁਤ ਕੁਛ ਆ ਨਾ, ਜੇ ਬੰਦਾ ਮਿਹਨਤ ਕਰਨ ਵਾਲਾ ਹੋਵੇ। ਜੇ ਐਂ ਆ ਹੁਣ ਮੈਂ ਆ ਵੀ ਸਾਡੇ ਵੀ ਨਿੱਕੇ ਮੋਟੇ ਦਸ ਪਸ਼ੂ ਆ, ਮੈਂ ਕਹਿੰਦਾ ਵੀ ਇਹਨਾਂ 'ਤੇ ਆਪਾਂ ਕੋਈ ਰੱਖ ਲਈਏ ਹੈ ਨਾ ਕੰਮ ਜਾਂ ਕੋਈ ਮੈਂ ਗੋਹੇ ਕੂੜੇ ਲਈ ਬੁੜੀ ਰੱਖ ਲੈਣਾ, ਫੇਰ ਨਹੀਂ ਬਈ ਬਚਦਾ। ਫਿਰ ਆਪਾਂ ਕਹੀ ਜਾਈਏ ਤੇ ਜਾਂ ਕਿਸੇ ਦੇ ਸਿਰ 'ਤੇ ਛੱਡ ਦਈਏ ਵੀ ਚਲੋ ਇਹ ਸਾਂਭ ਲੈਣਗੇ, ਵੀ ਆਪਾਂ ਕੋਈ ਬੰਦਾ ਰੱਖਿਆ ਹੋਵੇ ਉਹੀ ਕੱਖ ਪੱਠਾ ਪਾਵੇ, ਧਾਰਾਂ ਚੋਵੇ ਹੈ ਨਾ, ਤੇ ਫੇਰ ਨਹੀਂ ਕੋਈ ਬਚਤ ਹੁੰਦੀ। ਆਪਾਂ ਜਿਵੇਂ ਆਪ ਸਾਂਭਦੇ ਹਾਂ ਤੇ ਮੇਰੇ ਇੰਨਾ ਕਿ ਪਸ਼ੂਆਂ ਨਾਲ ਨਾ ਵੀ ਪੰਜਾਹ ਤੋਂ ਪਚਵੰਜਾ ਹਜ਼ਾਰ ਤੱਕ ਮਹੀਨੇ ਦਾ ਦੁੱਧ ਪੈ ਜਾਂਦਾ, ਵਧੀਆ ਬਚਦਾ ਬਚਾਉਂਦਾ। ਤੇ ਆਪਾਂ ਹਮੇਸ਼ਾ ਕਹਿੰਦੇ ਵੀ ਅੱਧ ਬਚ ਜਾਂਦਾ ਤੇ ਉਹ ਜ਼ਰੂਰ ਬਚਦਾ ਵੀਰੇ। ਤੇ ਆਪਾਂ ਬਾਕੀ ਡਿਟੇਲ ਤੁਹਾਨੂੰ ਅਗਲੀ ਵੀਡੀਓ 'ਚ ਦੇਵਾਂਗੇ। ਤੇ ਆਪਾਂ ਇਹ ਵਾਰੀ ਕਹਿ ਦਿੰਦੇ ਹਾਂ ਅਗਲੀ ਵੀਡੀਓ 'ਚ ਦੇਵਾਂਗੇ, ਪਰ ਅਗਲੀ ਵੀਡੀਓ ਬਣਾਉਣ ਨੂੰ ਆਪਾਂ ਟਾਈਮ ਲਾ ਦਿੰਦੇ ਹਾਂ। ਸੋਚਿਆ ਚਲੋ ਐਡੀ ਕੁ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਈਏ ਵੀ ਭੈਣ ਨੇ ਕਾੜੇ ਦਾ ਪੁੱਛਿਆ ਸੀਗਾ। ਤੇ ਇੱਕ ਵੀ ਹੈ ਨਾ ਹੌਸਲਾ ਅਗਲੇ ਨੂੰ ਜ਼ਰੂਰ ਦਿਆ ਕਰੋ। ਮੈਂ ਨਹੀਂ ਕਹਿੰਦੀ ਵੀ ਮੈਨੂੰ ਹੀ, ਹਰੇਕ ਦੀ ਵੀਡੀਓ 'ਚ ਕਮੈਂਟ ਵੀਰੇ ਸੋਹਣੇ ਸੋਹਣੇ ਜ਼ਰੂਰ ਕਰਿਆ ਕਰੋ, ਕਿਉਂਕਿ ਅਗਲੇ ਦਾ ਹੈ ਨਾ ਫਿਰ ਵੀ ਹੌਸਲਾ ਵੱਧਦਾ ਗਾ ਵੀ ਅਗਲੀ ਵੀਡੀਓ ਹੋਰ ਬਣਾਈਏ, ਕੋਈ ਚੰਗਾ ਕੰਮ ਕਰੀਏ। ਤੇ ਕਿਉਂਕਿ ਬਈ ਹੈ ਨਾ ਮੈਨੂੰ ਭੈਣਾਂ ਦੇ ਫੋਨ ਆਉਂਦੇ ਆ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕਹਿੰਦੀਆਂ ਵੀ ਭੈਣੇ ਤੈਨੂੰ ਦੇਖ ਕੇ ਅਸੀਂ ਕੰਮ ਕਰਨ ਲੱਗੇ। ਇੱਕ ਭੈਣ ਨੇ ਫੋਨ ਲਾਇਆ, ਉਹ ਕਹਿੰਦੇ ਮੈਂ ਪੇਕੇ ਪਿੰਡ ਵੀ ਜਮਾਂ ਨਹੀਂ ਕੰਮ ਕਰਦੀ ਸੀ, ਵੀ ਇੱਥੇ ਵੀ ਨਹੀਂ ਆ ਕੇ ਕਰਦੀ ਸੀ, ਪਰ ਤੇਰੀਆਂ ਵੀਡੀਓ ਦੇਖੀਆਂ ਤੇ ਉਹਨੂੰ ਦੇਖ ਕੇ ਹੈ ਨਾ ਵੀ ਮੇਰਾ ਵੀ ਦਿਲ ਕਰਿਆ ਵੀ ਮੈਂ ਵੀ ਕੰਮ ਕਰਾਂ ਪਸ਼ੂਆਂ ਦਾ। ਤੇ ਵਧੀਆ ਵੀਰੇ, ਪਰਮਾਤਮਾ ਤੁਹਾਡੇ ਕੰਮ ਨੂੰ ਹੈ ਨਾ ਬਰਕਤ ਪਾਵੇ, ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ।
ਮੰਮੀ ਵਾਈਫਾਈ ਨਹੀਂ ਚੱਲ।
ਤੇ ਚਲੋ ਵੀਰੇ ਅੱਜ ਵਾਲੀ ਵੀਡੀਓ 'ਚ ਇੰਨਾ ਹੀ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।